ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜੀ, ਕਿਸੇ ਵੀ ਖਾਨਦਾਨ ਦੀ, ਕਿਸੇ ਵੀ ਪਰਿਵਾਰ ਦੀ, ਘਰ ਦੀ ਜਿਹੜੀ ਮਰਿਆਦਾ ਹੁੰਦੀ ਹੈ ਨਾ, ਉਹਦੇ ਘਰੋਂ ਹੀ ਪਤਾ ਲੱਗ ਸਕਦੀ ਹੈ। ਉਹਨਾਂ ਦੇ ਘਰ ਦੇ ਵਿੱਚ ਕੁਲ ਰੀਤ ਵੱਡੇ ਵਡੇਰਿਆਂ ਤੋਂ ਕੀ ਤੁਰੀ ਆਉਂਦੀ ਹੈ, ਉਹਨਾਂ ਤੋਂ ਹੀ ਪਤਾ ਲੱਗਦਾ ਹੈ। ਇਸੇ ਤਰ੍ਹਾਂ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਇਹ ਬਖਸ਼ਿਸ਼ਾਂ, ਇਹ ਰਹਿਮਤਾਂ, ਜੋ ਇਹ ਧਰਮ ਆਪ ਜੀ ਨੇ ਸਾਜਿਆ ਨਾ, ਇਹਦੇ ਵਿੱਚ ਜੋ ਦਮਦਮੀ ਟਕਸਾਲ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਜੀ ਹੈ, ਆਪ ਕਿਰਪਾ ਕਰਕੇ ਧੰਨ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਮਦਮਾ ਸਾਹਿਬ ਵਿਖੇ ਸਾਹਿਬ ਬਾਬਾ ਦੀਪ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ ਨੂੰ ਅੱਗੇ ਅਰਥ ਪੜ੍ਹਾਉਣ ਦੀ, ਗੁਰਬਾਣੀ ਪੜ੍ਹਾਉਣ ਦੀ ਜੋ ਸੇਵਾ ਬਖਸ਼ੀ ਹੈ, ਇਸ ਮਰਿਆਦਾ ਬਾਰੇ ਗੁਰਮੁਖ ਪਿਆਰੇ ਦੱਸਦੇ ਹੈ। ਜਥੇ ਦੇ ਇੱਕ ਅਤੀ ਸਤਿਕਾਰਯੋਗ ਸਿਮਰਨ ਭਜਨ ਬੰਦਗੀ ਵਾਲੇ ਬਾਬਾ ਮਹਾਂ ਸਿੰਘ ਜੀ, ਜੋ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਦੇ ਵਿਦਿਆਰਥੀ, ਬਹੁਤ ਹੀ ਬੰਦਗੀ ਵਾਲੇ, ਬਹੁਤ ਸਿਮਰਨ ਭਜਨ ਵਾਲੇ ਸਨ। ਉਹਨਾਂ ਨੇ ਇੱਕ ਦਿਨ ਸੁਭਾਵਿਕ ਹੀ ਬਚਨ ਦੱਸਿਆ, ਕਹਿੰਦੇ ਜਦੋਂ ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਦੀਪ ਸਿੰਘ ਜੀ ਨੂੰ ਜ਼ਿੰਮੇਵਾਰੀ ਦਿੱਤੀ ਤਾਂ ਉਹਨਾਂ ਕਿਹਾ, ਮਹਾਰਾਜ ਆਪ ਜੀ ਮੇਰੇ ਤੇ ਬਖਸ਼ਿਸ਼ਾਂ ਕਰ ਰਹੇ ਹੋ ਤੇ ਮੈਂ ਅੱਗੇ ਜਿਹੜਾ ਜ਼ਿੰਮੇਵਾਰ, ਜਿਹਨੂੰ ਜ਼ਿੰਮੇਵਾਰੀ ਦੇਣੀ ਹੈ, ਜੋ ਮੁਖੀ ਚੁਣਨਾ ਹੈ, ਮਹਾਰਾਜ ਜਿਹਨੂੰ ਅੱਗੇ ਸੇਵਾ ਬਖਸ਼ਣੀ ਹੈ ਤੇ ਮੈਂ ਕਿੱਦਾਂ ਦਊਂਗਾ? ਕਿਰਪਾ ਕਰੋ ਮੈਨੂੰ ਸਮਝਾਓ ਇਸ ਮਰਿਆਦਾ ਬਾਰੇ। ਤਾਂ ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਭਾਈ ਦੀਪ ਸਿੰਘ, ਤੈਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਅਸੀਂ ਖੁਦ ਗੁਰੂ ਨਾਨਕ ਦੇਵ ਜੀ ਦੇ ਦਰੋਂ ਘਰੋਂ ਵਰੋਸਾਇਆ ਹੋਇਆ ਪੂਰਨ ਨਾਮ ਰਸੀਆ ਮੁਕਤ ਪੁਰਸ਼ ਬ੍ਰਹਮ ਗਿਆਨੀ ਗੁਰਮੁਖ ਆਪ ਭੇਜਾਂਗੇ। ਤੈਨੂੰ ਉਹਦਾ ਪਤਾ ਹੋਏਗਾ ਕਿ ਅਗਲਾ ਮੁਖੀ ਕੌਣ ਹੈ। ਜੋ ਵੀ ਮੁਖੀ ਟਕਸਾਲ ਦਾ ਬਣੇਗਾ ਉਹਨੂੰ ਪਤਾ ਹੋਏਗਾ ਕਿ ਅਗਲਾ ਮੁਖੀ ਕੌਣ ਹੈ। ਇਹ ਅਸੀਸ ਬਖਸ਼ੀ। ਸੀਨੇ ਬਸੀਨੇ ਟਕਸਾਲ ਤੁਰੀ ਆ ਰਹੀ ਹੈ। ਸਾਧ ਸੰਗਤ ਜੀ, ਅੱਜ ਬਹੁਤ ਜ਼ਿਆਦਾ ਗੱਲਾਂ ਕਰਦੇ ਆ ਲੋਕ ਜੋ ਕਿ ਟਕਸਾਲ ਦੇ ਮੁਖੀ ਸਹੀ ਢੰਗ ਨਾਲ ਚੁਣਨੇ ਚਾਹੀਦੇ, ਇਸ ਤਰ੍ਹਾਂ ਚੁਣਨੇ ਚਾਹੀਦੇ। ਮੈਂ ਉਹਨਾਂ ਸਾਰਿਆਂ ਗੁਰਮੁਖ ਪਿਆਰਿਆਂ ਨੂੰ, ਸਾਰੇ ਸੁਹਿਰਦ ਨੇ, ਸਾਰੇ ਪਿਆਰ ਕਰਨ ਵਾਲੇ, ਉਹਨਾਂ ਨੂੰ ਬੇਨਤੀ ਕਰਦਾ, ਜਿੰਨੀ ਵੀ ਚਿੰਤਾ ਕਰਨ ਵਾਲੀ, ਪੰਥ ਦੀ ਜੋ ਪ੍ਰੀਤ ਭਾਵਨਾ ਵਾਲੀ ਸੰਗਤ, ਉਹਨਾਂ ਦੇ ਅੱਗੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਦਮਦਮੀ ਟਕਸਾਲ ਦਾ ਮੁਖੀ ਮੁਖੀ ਤੋਂ ਬਗੈਰ ਨਹੀਂ ਕੋਈ ਚੁਣ ਸਕਦਾ, ਉਹੀ ਆਪ ਜ਼ਿੰਮੇਵਾਰੀ ਅੱਗੇ ਦਿੰਦਾ ਹੈ। ਮੈਂ ਆਪ ਜੀ ਨੂੰ ਸੰਤ ਬਾਬਾ ਸੁੰਦਰ ਸਿੰਘ ਖਾਲਸਾ ਜੀ ਦੇ ਸਮੇਂ ਤੋਂ ਲੈ ਕੇ, ਜੋ ਲਗਭਗ 100 ਸਾਲ ਹੋ ਰਹੇ ਹੈ, ਉਹ ਬੇਨਤੀਆਂ ਕਰਦਾ ਹਾਂ ਕਿ ਜਦੋਂ ਸੰਤ ਬਾਬਾ ਸੁੰਦਰ ਸਿੰਘ ਖਾਲਸਾ ਜੀ ਨੇ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਨੂੰ ਮੁਖੀ ਚੁਣਿਆ, ਕਿਸੇ ਦੀ ਰਾਏ ਨਹੀਂ ਲਈ। ਆਪ ਜੀ ਗੁਰਮੁਖ ਪ੍ਰਕਾਸ਼ ਪੜ੍ਹ ਸਕਦੇ ਹੋ, ਸੰਤ ਗਿਆਨੀ ਸੁੰਦਰ ਸਿੰਘ ਖਾਲਸਾ ਜੀ ਦਾ ਪਵਿੱਤਰ ਜੀਵਨ ਪੜ੍ਹ ਸਕਦੇ ਹੋ। ਬਹੁਤ ਸਾਰੇ ਪਿਆਰੇ ਜਿਹੜੇ ਬੜੀ ਬੜੀ ਬੰਦਗੀ ਵਾਲੇ ਸਨ, ਮਹਾਂਪੁਰਖਾਂ ਨਾਲ ਬੜੇ ਲੰਮੇ ਸਮੇਂ ਤੋਂ ਰਹਿ ਰਹੇ ਸੀ, ਉਹ ਨਾਰਾਜ਼ ਹੋ ਗਏ, ਪਰ ਮਹਾਂਪੁਰਖਾਂ ਨੇ ਉਹਨਾਂ ਦੀ ਨਾਰਾਜ਼ਗੀ ਦੀ ਪਰਵਾਹ ਨਹੀਂ ਕੀਤੀ। ਜਦੋਂ ਦਸਤਾਰ ਨਹੀਂ ਦਿੱਤੀ ਉਹਨਾਂ ਲਿਆ ਕੇ, ਕਿਉਂਕਿ ਸਰੀਰ ਢਿੱਲਾ ਸੀ ਬਾਬਾ ਸੁੰਦਰ ਸਿੰਘ ਜੀ ਦਾ, ਮੰਜੇ ਤੋਂ ਉੱਠ ਨਹੀਂ ਸੀ ਸਕਦੇ, ਤੇ ਇਸ ਵਾਸਤੇ ਕਿ ਆਪ ਜਾ ਕੇ ਦਸਤਾਰਾਂ ਲਿਆਉਣ। ਉਹਨਾਂ ਸਿੰਘਾਂ ਨੂੰ ਕਿਹਾ, ਸਿੰਘਾਂ ਨੇ ਦਸਤਾਰ ਨਹੀਂ ਲਿਆ ਕੇ ਦਿੱਤੀ, ਤਾਂ ਆਪ ਜੀ ਨੇ ਵਾਜੇ ਦੀ ਫੁਲਕਾਰੀ, ਮੰਜੇ ਤੇ ਸੁਭਾਇਮਾਨ ਬੈਠੇ ਨੇ, ਬੋਪਰ ਰਾਵਾਂ ਦੀ ਇਹ ਗੱਲ ਹੈ, ਸਰੋਂ ਦੇ ਫੁੱਲ ਤੋੜ ਕੇ ਉਹ ਦਿੱਤੇ ਆ ਨਾਲ, ਤੇ ਨਾਲ ਉਹ ਵਾਜੇ ਦੀ ਫੁਲਕਾਰੀ ਜਿਹੜੀ ਹੈ ਸੀਸ ਤੇ ਰੱਖ ਦਿੱਤੀ ਹੈ। ਕਿਹਾ ਇਸ ਫੁੱਲਾਂ ਵਾਂਗੂ ਸਦਾ ਹੀ ਖਿੜੇ ਰਹੋ ਅਤੇ ਬ੍ਰਹਮ ਵਿੱਦਿਆ ਜਿਹੜੀ ਸੰਗਤ ਵਿੱਚ ਵੰਡਦੇ ਰਹੋ। ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਨੇ ਪਟਨਾ ਸਾਹਿਬ ਵਿਖੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ 300 ਸਾਲਾ ਅਵਤਾਰ ਪੁਰਬ, ਪ੍ਰਕਾਸ਼ ਪੁਰਬ ਦੇ ਉੱਤੇ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਜੀ ਨੂੰ ਅਗਲਾ ਮੁਖੀ ਐਲਾਨਿਆ। ਲਗਭਗ 2.5 ਸਾਲ ਪਹਿਲਾਂ 31 ਜਨਵਰੀ 1967 ਦੇ ਵਿੱਚ, 2.5 ਸਾਲ ਤੋਂ ਵੱਧ ਦਾ ਇਹ ਸਮਾਂ ਬਣ ਜਾਂਦਾ ਹੈ, ਆਪ ਜੀ ਨੇ ਮੁਖੀ ਐਲਾਨ ਦਿੱਤਾ ਤੇ ਨਾਲ ਦੇ ਬਹੁਤ ਸਿੰਘ ਨਾਰਾਜ਼ ਹੋ ਕੇ ਚਲੇ ਗਏ, ਜਿਨ੍ਹਾਂ ਵਿੱਚ ਗਿਆਨੀ ਇੰਦਰਜੀਤ ਸਿੰਘ ਜੀ ਰਕਬੇ ਵਾਲੇ ਵੀ ਆ, ਭਾਵੇਂ ਉਹਨਾਂ ਨੂੰ ਪੁੱਛ ਲਿਓ। ਮਹਾਂਪੁਰਖਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਜੀ, ਉਹਨਾਂ ਨੇ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਸ਼, ਉਹਨਾਂ ਦਾ ਨਾਂ ਬੀੜ ਬਾਬਾ ਬੁੱਢਾ ਸਾਹਿਬ ਜੀ, ਉਸ ਸਥਾਨ ਦੇ ਉੱਤੇ ਵੱਡੇ ਇਕੱਠ ਵਿੱਚ ਐਲਾਨ ਦਿੱਤਾ ਹੈ। ਆਪ ਜੀ ਇਹ ਰਿਕਾਰਡਿੰਗ ਸੁਣ ਸਕਦੇ ਹੋ। ਅੱਗੇ ਮੁਖੀ ਦੀ ਦਸਤਾਰ ਦੇ ਦਿੱਤੀ ਆਪ ਜੀ ਨੇ। ਹਾਂ, ਇਹ ਗੱਲ ਵੱਖਰੀ ਹੈ ਕਿ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਸ਼ਾਂ ਨੇ ਉਹ ਜ਼ਿੰਮੇਵਾਰੀ ਆਪ ਆਪਣੇ ਕੋਲ ਨਹੀਂ ਰੱਖੀ। ਕੀ ਮੌਜ ਹੈ ਇਹ ਵਾਹਿਗੁਰੂ ਹੀ ਜਾਣਦਾ, ਮਹਾਂਪੁਰਖ ਜਾਣਦੇ ਹੈ। ਉਹਨਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਚੋਣ ਕੀਤੀ ਹੈ, ਕਿਸੇ ਦੀ ਰਾਏ ਨਹੀਂ ਲਈ, ਕਿਸੇ ਨੂੰ ਇਹ ਨਹੀਂ ਪੁੱਛਿਆ ਕਿ ਕਿਹਨੂੰ ਮੁਖੀ ਬਣਾਈਏ, ਆਪ ਨਾਮ ਐਲਾਨਿਆ ਤੇ ਬੜੀ ਜੱਦੋਜਹਿਦ ਦੇ ਨਾਲ, ਬੜੇ ਤਰਲੇ ਲੈ ਕੇ, ਬੜੀਆਂ ਬੇਨਤੀਆਂ ਕਰਕੇ ਮਹਾਂਪੁਰਸ਼ਾਂ ਨੂੰ ਮਨਾਉਣਾ ਚਾਹਿਆ, ਪਰ ਮੰਨਦੇ ਨਹੀਂ। ਫਿਰ ਪੰਜਾਂ ਪਿਆਰਿਆਂ ਦੁਆਰਾ, ਲੰਮਾ ਇਤਿਹਾਸ ਆਪ ਜੀ ਪੜ੍ਹਦੇ ਸੁਣਦੇ ਹੋ, ਉਹਨਾਂ ਨੂੰ ਮੁਖੀ ਬਣਾਇਆ ਗਿਆ।
ਤੇ ਉਹਨਾਂ ਨੇ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਸ਼ਾਂ ਦੀ ਡਿਊਟੀ ਲਾਈ ਕਿ ਅਗਲਾ ਮੁਖੀ ਉਹ ਚੁਣਨਗੇ। ਤੇ ਬਾਰ-ਬਾਰ ਇਹ ਗੱਲ ਕਹੀ ਹੈ, ਜਿਹੜੀ 6-7 ਮਿੰਟ ਦੀ ਰਿਕਾਰਡਿੰਗ ਉਹਦੇ ਵਿੱਚ ਸੁਣ ਲਓ, ਕਿ ਬਾਬਾ ਜੀ ਨੂੰ ਗਰਸਣਾ ਨਹੀਂ, ਬਾਬਾ ਜੀ ਜੋ ਵੀ ਬਚਨ ਕਹਿਣਗੇ ਉੱਤੇ ਫੁੱਲ ਚੜਾਉਣੇ। ਤੇ ਬਾਬਾ ਜੀ ਨੇ ਮੈਨੂੰ ਬੰਬੇ ਇੱਕ ਗੱਲ ਕਹੀ ਸੀ ਜਦੋਂ ਮੈਂ ਬੇਨਤੀ ਕੀਤੀ ਸੀ, ਕੋਈ ਲੰਮਾ ਬਚਨ ਹੈ, ਇਸ ਵਾਸਤੇ ਸੰਖੇਪ 'ਚ ਹੀ ਦੱਸਦਾ ਤੁਹਾਨੂੰ। ਮੈਂ ਬੇਨਤੀ ਕੀਤੀ ਤੇ ਬਾਬਾ ਜੀ ਕਹਿੰਦੇ, ਮੇਰੀ ਡਿਊਟੀ ਲਾਈ ਮਹਾਂਪੁਰਖਾਂ ਨੇ ਅਗਲਾ ਮੁਖੀ ਚੁਣਨ ਦੀ, ਫਿਰ ਤੂੰ ਮੈਨੂੰ ਦੱਸ ਦੇ ਜੇ ਬਹੁਤਾ ਸਿਆਣਾ ਹੈ ਕਿ ਅਗਲਾ ਮੁਖੀ ਕੌਣ ਹੈ। ਜੇ ਮੈਨੂੰ ਨਹੀਂ ਪਤਾ ਤੇ ਤੂੰ ਦੱਸ ਦੇ। ਮੈਂ ਚੁੱਪ ਹੋ ਗਿਆ। ਸਾਧ ਸੰਗਤ ਜੀ, ਮੇਰੇ ਕਹਿਣ ਤੋਂ ਭਾਵ ਇਹੋ ਹੀ ਹੈ ਕਿ ਟਕਸਾਲ ਦਾ ਮੁਖੀ ਨਾ ਵੋਟਾਂ ਨਾਲ ਚੁਣਿਆ ਜਾਂਦਾ, ਨਾ ਸੰਗਤ ਦੀ ਸਰਬਸੰਮਤੀ ਦੇ ਨਾਲ, ਕਿਸੇ ਨੂੰ ਪੁੱਛ ਪੜਤਾਲ ਕੋਈ ਨਹੀਂ। ਟਕਸਾਲ ਦਾ ਮੁਖੀ ਟਕਸਾਲ ਦਾ ਮੁਖੀ ਹੀ ਚੁਣ ਸਕਦਾ ਹੈ ਅਗਲਾ, ਨਹੀਂ ਤੇ ਹੋਰ ਕੋਈ ਨਹੀਂ ਚੁਣ ਸਕਦਾ। ਤੇ ਜਿਹਨੂੰ ਵੀ ਟਕਸਾਲ ਦੇ ਮੁਖੀ ਨੇ ਅੱਗੇ ਸਥਾਪਿਤ ਕੀਤਾ, ਉਹਦੀ ਚੜ੍ਹਦੀ ਕਲਾ ਹੋਈ ਹੈ। ਤੇ ਸੰਤ ਬਾਬਾ ਸੁੰਦਰ ਸਿੰਘ ਜੀ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਪੜ੍ਹ ਲਓ, ਤੇ ਸੰਤ ਜਰਨੈਲ ਸਿੰਘ ਜੀ ਦਾ ਵੀ ਬਚਨ ਹੈ ਕਿ ਜਿਹਦੀ ਚੋਣ ਬਾਬਾ ਠਾਕੁਰ ਸਿੰਘ ਜੀ ਕਰ ਦੇਣਗੇ, ਉਹ ਕਦੀ ਨਹੀਂ ਹਾਰੇਗਾ। ਤੇ ਬਾਬਾ ਠਾਕੁਰ ਸਿੰਘ ਜੀ ਨੇ ਸੰਤ ਜਰਨੈਲ ਸਿੰਘ ਜੀ ਦੀ ਚੋਣ ਕੀਤੀ ਹੈ, ਉਹਨਾਂ ਤੋਂ ਬਿਨਾਂ ਹੋਰ ਕੋਈ ਮੁਖੀ ਨਹੀਂ ਹੈਗਾ। ਇਸ ਵਾਸਤੇ ਬਹੁਤੀਆਂ ਗੱਲਾਂ ਕਿਸੇ ਨੂੰ ਵੀ ਕਰਨ ਦਾ ਕੋਈ ਹੱਕ ਨਹੀਂ ਹੈਗਾ। ਇਹ ਮੇਰੀ ਬੇਨਤੀ ਹੈ ਆਪ ਜੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ। ਤੇ ਇਹ ਬੇਨਤੀਆਂ ਮੇਰੀਆਂ ਸੰਗਤ ਦੇ ਵਿੱਚ ਗਾਂਹ ਤੋਂ ਗਾਂਹ ਵੱਧ ਤੋਂ ਵੱਧ ਪ੍ਰਚਾਰਨੀਆਂ, ਪਹੁੰਚਾਉਣੀਆਂ, ਕਿਉਂਕਿ ਸਾਰੇ ਇਤਿਹਾਸ ਨਹੀਂ ਪੜ੍ਹ ਸਕਦੇ। ਆਪ ਜੀ ਨੇ ਸਾਨੂੰ ਡਿਊਟੀ ਦਿੱਤੀ ਹੈ ਤੇ ਮੈਂ ਬਿਲਕੁਲ ਦਿਆਨਤਦਾਰੀ ਦੇ ਨਾਲ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ, ਪੂਰਨ ਸਤਿਗੁਰੂ ਗੁਰੂ ਨਾਨਕ ਸਰੂਪ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਕਿਸੇ ਦੀ ਰਾਏ ਨਹੀਂ ਲਈ ਜਾਂਦੀ, ਕਿਸੇ ਦੇ ਕੋਲੋਂ ਪੁੱਛਿਆ ਨਹੀਂ ਜਾਂਦਾ। ਟਕਸਾਲ ਦਾ ਮੁਖੀ ਹੀ ਟਕਸਾਲ ਦਾ ਅਗਲਾ ਮੁਖੀ ਚੁਣਦਾ ਹੈ, ਹੋਰ ਕੋਈ ਨਹੀਂ ਚੁਣ ਸਕਦਾ, ਕਿਸੇ ਨੂੰ ਅਧਿਕਾਰ ਨਹੀਂ ਗਾ ਹੈਗਾ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।